ਤੁਸੀਂ ਦੇਖ ਸਕਦੇ ਹੋ ਫਿਲੌਰ ਖੈਰੇ ਪੱਟੀਆਂ ਤੋਂ ਲੈ ਕੇ ਫਿਲੌਰ ਪੈਪਸੀ ਤੱਕ ਜਲੰਧਰ ਤੋਂ ਲੁਧਿਆਣੇ ਨੂੰ ਜਾਣ ਵਾਲਾ ਜਿਹੜਾ ਹਾਈਵੇ ਆ, ਉਹ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੈ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ, ਭਾਰੀ ਖੱਡੇ ਪੈ ਚੁੱਕੇ ਨੇ ਹਾਈਵੇ ਦੇ ਵਿਚਕਾਰ ਤੇ ਆਉਣ ਜਾਣ ਵਾਲੇ ਜਿਹੜੇ ਵਾਹਨ ਆ, ਉਹਨਾਂ ਦੇ ਟਾਇਰ ਫਟ ਗਏ ਨੇ। ਕਈਆਂ ਗੱਡੀਆਂ ਦੇ ਟਾਇਰ ਇੱਥੇ ਇੱਕਦਮ ਹੀ ਜਿਨ੍ਹਾਂ ਦੇ ਟਾਇਰ ਫਟ ਗਏ ਨੇ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਸਨ ਜਿਹੜਾ ਆ ਉਹ ਵੀ ਉੱਥੇ ਪਹੁੰਚ ਚੁੱਕਿਆ ਆ, ਪਰ ਜਿਹੜੇ ਲੋਕ ਆ ਉਹ ਆਲੇ ਦੁਆਲੇ ਜਿਹੜੇ ਆਸ-ਪਾਸ ਦੇ ਲੋਕ ਆ, ਉਹ ਰਾਤ ਨੂੰ ਖੱਡੇ ਭਰਦੇ ਦਿਖਾਈ ਦਿੱਤੇ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਆ, ਤਿੰਨ ਤੋਂ ਚਾਰ ਕਰੀਬ ਜਿਹੜੀਆਂ ਗੱਡੀਆਂ ਜਿਨ੍ਹਾਂ ਦੇ ਟਾਇਰ ਫਟ ਚੁੱਕੇ ਨੇ, ਜਿਹੜੇ ਗੱਡੀਆਂ ਦੇ ਵਿੱਚ ਯਾਤਰੀ ਆ ਉਹ ਖੱਜਲ ਹੋ ਰਹੇ ਨੇ, ਆਪ ਹੀ ਖੁਦ ਹੀ ਰਾਤ ਨੂੰ ਟਾਇਰ ਬਦਲਦੇ ਦਿਖਾਈ ਦਿੱਤੇ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ, ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਆ, ਪੰਜਾਬ ਦੇ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ, ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ, ਪਰ ਲੋਕਾਂ ਨੂੰ ਇੱਥੇ ਕੋਈ ਵੀ ਸਹੂਲਤ ਨਹੀਂ ਮਿਲਦੀ। ਜਿਹੜਾ ਹਾਈਵੇ ਆ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੈ, ਵੱਡੇ ਵੱਡੇ ਖੱਡੇ ਪੈ ਚੁੱਕੇ। ਰਾਤ ਦੀ ਹਨੇਰੇ ਦੇ ਵਿੱਚ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਲੋਕ ਜਿਹੜੇ ਯਾਤਰੀ ਆ ਉਹ ਟਾਇਰ ਬਦਲਦੇ ਪਏ ਨੇ, ਜਿਹੜੇ ਉਹਨਾਂ ਦੇ ਜਿਹੜੇ ਪਰਿਵਾਰ ਮੈਂਬਰ ਆ ਉਹ ਖੱਜਲ ਹੋ ਰਹੇ ਆ ਰਾਤ ਨੂੰ। ਤਸਵੀਰਾਂ ਰਾਹੀਂ ਦੇਖ ਸਕਦੇ ਆ, ਫਿਲੌਰ ਦੀ ਪੁਲਿਸ, ਸੜਕ ਸੁਰੱਖਿਆ ਫੋਰਸ ਵੀ ਔਰ ਹੋਰ ਫਿਲੌਰ ਦੀ ਪੁਲਿਸ ਵੀ ਪਹੁੰਚ ਚੁੱਕੀ ਆ। ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਹੈ। ਤਿੰਨ ਚੋਂ ਚਾਰ ਦੇ ਕਰੀਬ ਜਿਹੜੀਆਂ ਗੱਡੀਆਂ ਜਿਨ੍ਹਾਂ ਦੇ ਟਾਇਰ ਫਟ ਚੁੱਕੇ ਆ, ਟਾਇਰ ਬਦਲਦੇ ਨੇ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਪਵਨ ਭਨੋਟ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।